ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਝੰਡੇਰ ਮਹਾਂਪੁਰਖਾਂ। ਝੰਡੇਰ ਮਹਾਂਪੁਰਖਾਂ ਪਿੰਡ ਦੋਸਤੋ ਬਿਲਕੁਲ ਨੇੜੇ ਸ੍ਰੀ ਗੋਇੰਦਵਾਲ ਸਾਹਿਬ ਦੇ ਆ। ਗੋਇੰਦਵਾਲ ਸਾਹਿਬ ਦੀ ਦੂਰੀ ਜਿਹੜੀ ਆ ਪੰਜ ਕਿਲੋਮੀਟਰ ਦੀ ਆ ਤੇ ਫਤਿਹਾਬਾਦ ਵੀ ਤਕਰੀਬਨ ਕੋਈ ਤਿੰਨ ਕਿਲੋਮੀਟਰ ਦੀ ਦੂਰੀ ਤੇ ਆ। ਵੀਰ ਰਣਜੀਤ ਸਿੰਘ ਕੋਲ ਆਇਆ ਦੋਸਤੋ, ਇੱਕ ਘਰੇਲੂ ਮਾਲ ਵੀਰ ਨੇ ਰੱਖਿਆ ਹੋਇਆ, ਬਿਲਕੁਲ ਤੁਸੀਂ ਦੇਖ ਰਹੇ ਜੇ। niliravi ਤੇ ਨੀਲੀ ਦੇ ਪੱਖ ਦੀਆਂ ਮੱਝਾਂ ਝੋਟੀਆਂ ਤੁਹਾਨੂੰ ਜਿਹੜੀਆਂ ਨਾਰਮਲ ਵੇਖਣ ਦੇ ਵਿੱਚ ਮਿਲ ਜਾਣਗੀਆਂ। ਜਿਹੜੀ ਦੋਸਤੋ ਅੱਜ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਇੱਕ ਇਸ ਪਰਪਸ ਉੱਪਰ ਬਣਾ ਰਹੇ ਹਾਂ, ਇੱਕ ਮਾਲੀ ਵੀਰ ਸੇਲ ਕਰਦਾ ਪਿਆ, ਘਰ ਦਾ ਜੰਮਿਆ ਪਲਿਆ ਮਾਲੀ ਆ। ਇਸ ਮਾਲੀ ਦੀ ਪੂਰੀ ਡਿਟੇਲ, ਪੂਰੀ ਇਨਫੋਰਮੇਸ਼ਨ ਆਪਾਂ ਵੀਰ ਰਣਜੀਤ ਸਿੰਘ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਝੰਡੇਰ ਮਹਾਂਪੁਰਖਾਂ ਕਰਨੀ ਆ ਦੋਸਤੋ। ਤਰੀਕ ਅੱਜ ਦੋ ਮਈ। ਇੱਕ ਜਿਹੜਾ ਦੋਸਤੋ ਇਹ ਵਿਕਾਊ ਆ ਵੀਰ ਦੇ ਕੋਲ, ਠੀਕ ਆ। ਪੂਰੀ ਡਿਟੇਲ, ਪੂਰੀ ਇਨਫੋਰਮੇਸ਼ਨ, ਮਦਰ, ਸਿਸਟਰ, ਜੋ ਵੀ ਇਹਦਾ ਦੋਸਤੋ ਬਾਇਓਡਾਟਾ ਹੈਗਾ ਅੱਜ ਤੱਕ ਦਾ, ਉਹ ਵੀਰ ਰਣਜੀਤ ਆਪਾਂ ਨੂੰ ਦੱਸ ਦੂਗਾ। ਵੈਸੇ ਸੇਲ ਦੇ ਲਈ ਮੌਜੂਦ ਆ ਤੇ ਰੇਟ ਕੀ ਭਾਅ ਪੜਤਾ ਇਸ ਮਾਲੀ ਦਾ ਰਹੂਗਾ। ਕਿਸੇ ਵੀਰ ਨੇ ਮਾਲ ਦੇ ਵਿੱਚ ਰੱਖਣਾ ਤਾਂ ਤਾਂ ਵੀ ਤੁਸੀਂ ਜਿਹੜਾ ਦੋਸਤੋ ਇਸ ਮਾਲੀ ਦੀ ਵਰਤੋਂ ਕਰ ਸਕਦੇ ਜੇ। ਤੇ ਚੰਗੇ ਬੱਚੇ ਵੀ ਵੀਰ ਦੇ ਕੋਲ ਪਾਏ ਆ, ਬਾਕੀ ਨੇੜੇ ਤੇੜੇ ਮੱਝਾਂ ਕਾਫੀ ਸਵਾਰੀਆਂ ਗਈਆਂ ਨੇ ਇਸ ਮਾਲੀ ਦੇ ਦੁਆਰਾ। ਉਮਰ ਪੁੱਛ ਲਵਾਂਗੇ, ਵੈਸੇ ਜਵਾਨ ਆ ਮਾਲੀ। ਬਾਕੀ ਕੱਦ ਕਾਠ ਇੱਕ ਵਾਰੀ ਤੁਹਾਨੂੰ ਜ਼ਰੂਰ ਆਪਾਂ ਮੈਂਸ਼ਨ ਕਰ ਦਿੰਦੇ ਆ ਵੀ ਫੁੱਲ ਵੱਡੀ ਹਾਈਟ ਕੱਦ ਦੇ ਵਿੱਚ ਆ, ਸੋ ਪੂਰਾ ਵੱਡਾ ਮਾਲੀ ਆ, ਠੀਕ ਆ ਜੀ, ਚੰਗਾ ਜੰਮਿਆ ਪਲਿਆ ਮਾਲੀ ਆ। ਸੋ ਪੂਰੀ ਡਿਟੇਲ ਆਪਾਂ ਲੈਂਦੇ ਆ ਵੀਰ ਰਣਜੀਤ ਤੋਂ, ਤੇ ਬਾਕੀ ਨਾਲ ਦੀ ਨਾਲ ਜਿਹੜੀਆਂ ਮੱਝਾਂ ਇਹਨਾਂ ਦੇ ਕੋਲ ਹੈਗੀਆਂ ਉਹ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ। ਘਰੇਲੂ ਮੱਝਾਂ ਨੇ, ਠੀਕ ਆ ਜੀ। ਪੁਰਾਣਾ ਰਵਾ, ਉਸੇ ਪੁਰਾਣੀਆਂ ਮੱਝਾਂ ਦੇ ਵਿੱਚੋਂ ਦੋਸਤੋ ਗਾਂਹ ਜਨਰੇਸ਼ਨ ਜਿਹੜੀ ਇਹ ਤੁਰੀ ਆ ਰਹੀ ਹੈ, ਠੀਕ ਆ ਜੀ। ਕੋਈ ਵੀਰਾਂ ਦਾ ਵੀ ਆਪਾਂ ਨਾ ਤਾਂ ਕੋਈ ਚੀਜ਼ ਅੱਗੋਂ ਖਰੀਦੀ ਆ ਕਦੀ ਮਾਲ ਦੇ ਵਿੱਚ, ਕਦੀ ਕੋਈ ਝੋਟੀ ਮੱਝ ਖਰੀਦ ਕੇ ਨਹੀਂ ਨਵੀਂ ਪਾਈ ਗਈ। ਫਿਲਹਾਲ ਆਪਣਾ ਪੁਰਾਣਾ ਰਵਾ ਹੈ, ਉਸੇ ਰਵੇ ਦੇ ਵਿੱਚੋਂ ਜਿਹੜੀ ਅੱਗੇ ਜਨਰੇਸ਼ਨ ਆ ਇਹ ਤੁਰੀ ਆ ਰਹੀ ਆ। ਆਓ ਕਰਦੇ ਹਾਂ ਗੱਲਬਾਤ ਵੀਰ ਰਣਜੀਤ ਦੇ ਨਾਲ। ਸਭ ਤੋਂ ਪਹਿਲਾਂ ਵੀਰ ਰਣਜੀਤ, ਸਤਿ ਸ੍ਰੀ ਅਕਾਲ।
ਵੀਰ ਜੀ ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਵੀਰੇ?
ਹਾਂਜੀ ਵੀਰ ਜੀ।
ਅੱਛਾ ਰਣਜੀਤ ਭਾਈ, ਇੱਕ ਤਾਂ ਇਹ ਦੱਸ ਦਈਏ ਆਪਣੇ ਭੈਣ ਭਰਾਵਾਂ ਨੂੰ ਵੀ ਜਿੰਨਾ ਵੀ ਮਾਲ ਆਪਾਂ ਵੀਰਾਂ ਨੂੰ ਦਿਖਾਇਆ ਜਾਂ ਜਿੰਨਾ ਵੀ ਦਿਖਾਵਾਂਗੇ, ਇਹ ਝੋਟੀਆਂ ਬਿਲਕੁਲ ਆਪਣੇ ਕੋਲ ਘਰ ਦੀਆਂ ਹੀ ਆ, ਮੱਝਾਂ ਘਰ ਦੀਆਂ ਨੇ?
ਹਾਂਜੀ ਵੀਰ ਜੀ, ਆਪਣੇ ਕੋਲ ਘਰ ਦਾ ਹੀ ਮ- ਸਾਰਾ ਮਾਲ ਤੁਰਿਆ ਆਉਣ ਡਿਆ ਵਾ।
ਅੱਛਾ ਜੀ।
ਹਾਂਜੀ, ਤੇ ਆਪਣਾ ਐਵੇਂ ਸਤਿਗੁਰ ਦੀ ਬੜੀ ਕਿਰਪਾ ਵਾ ਤੇ ਆਪਣੇ ਕੋਲ ਪੁਰਾਣਾ ਹੀ ਰਵਾ ਤੁਰਿਆ ਆਉਣ ਡਿਆ ਵਾ।
ਠੀਕ ਹੈ ਜੀ।
ਹਾਂਜੀ।
ਅੱਛਾ ਤੇ ਰਣਜੀਤ ਭਾਈ, ਅੱਜ ਜਿਹੜਾ ਆਪਣਾ ਮੇਨ ਮਕਸਦ ਹੈਗਾ ਵੀਡੀਓ ਆਪਾਂ ਕਵਰੇਜ ਕਰਨ ਜਾ ਰਹੇ ਆ, ਇੱਕ ਮਾਲੀ ਸੇਲ ਕਰਦੇ ਪਏ ਜੇ ਤੁਸੀਂ।
ਹਾਂਜੀ।
ਇਹ ਮਾਲੀ ਦੀ ਕੀ ਡਿਟੇਲ ਆ? ਇਹ ਵੀ ਆਪਣੇ ਘਰ ਦਾ ਹੀ ਜੰਮਿਆ ਪਲਿਆ, ਆਪਣੇ ਹੱਥੀਂ ਜੰਮਿਆ ਪਲਿਆ। ਇੱਕ ਤਾਂ ਇਹਦੀ ਮਦਰ ਦਾ ਰਿਕਾਰਡ ਵੀ ਦੱਸਾਂਗੇ, ਬਾਕੀ ਆਪਾਂ ਹੋਰ ਵੀ ਨਾਲ ਅ, ਸਾਰੀਆਂ ਗੱਲਾਂ ਕਰਾਂਗੇ। ਇੱਕ ਇਹਦੀ ਉਮਰ ਦੱਸ ਦਈਏ ਪਹਿਲਾਂ ਵੀ ਜਿਹੜਾ ਆਪਾਂ ਮਾਲੀ ਸੇਲ ਕਰਦੇ ਇਹਦੀ ਉਮਰ ਕਿੰਨੀ ਅੱਜ?
ਇਹ ਵੀਰ ਜੀ ਦੋ ਹਜ਼ਾਰ ਉੱਨੀ ਦਾ ਪੈਦਾ ਹੋਇਆ ਵਾ, ਇਹਦੀ ਪੰਜ ਸਾਲ ਉਮਰ ਆ।
ਅੱਛਾ ਜੀ।
ਇਹ ਮਾਲੀ ਆਪਾਂ ਸ਼ੌਂਕੀਆ ਤੌਰ ਤੇ ਆ, ਛੇਵਾਂ ਸੱਤਵਾਂ ਮਾਲੀ ਆ ਸਾਡਾ।
ਅੱਛਾ ਜੀ।
ਅਸੀਂ ਸ਼ੌਂਕੀਆ ਤੌਰ ਤੇ ਰੱਖਿਆ ਵੀਰ ਜੀ, ਅੱਜ ਤੱਕ ਕੋਈ ਰੇਹੜੀ ਨਹੀਂ ਕੱਢਿਆ ਅਸੀਂ।
ਹੂੰ। ਠੀਕ ਹੈ ਜੀ।
ਹਾਂਜੀ, ਸ਼ੌਂਕੀਆ ਤੌਰ ਤੇ ਰੱਖਿਆ।
ਹੂੰ।
ਤੇ ਨਾਲੇ ਤੇ ਜੀ ਵੀ ਆਪਣੀਆਂ ਮੱਝਾਂ ਮੁੱਝਾਂ ਸੌਰ ਜਾਂਦੀਆਂ ਵਾ ਤੇ ਇਸ ਕਰਕੇ ਵੀ ਸ਼ੌਕੀਆ ਨਾਲ ਰੱਖਿਆ।
ਹੂੰ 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 ਨਾਲੇ ਰਣਜੀਤ ਬਾਈ ਤੁਸੀਂ ਇਹ ਵੀ ਦੱਸਣ ਡਏ ਜੇ ਵੀ ਜਿਉਂ ਮਾਲ ਰੱਖਿਆ ਘਰ ਦਾ ਘਰੇਲੂ ਮਾਲ ਤੇ ਇੱਕ ਇਹੋ ਟੀਚਾ ਰਿਹਾ ਵੀ ਮਾਲੀ ਬਾਹਰ ਨਾ ਜਾਣਾ ਪਵੇ ਕਦੀ ਕਿਸੇ ਕੋਲ।
ਹਾਂਜੀ ਹਾਂਜੀ, ਮਾਲੀ ਜਿਹੜਾ ਨਾ, ਮਾਲੀ ਵੀ ਇਹ ਵੀ ਵੀਰ ਜੀ ਵੀ ਆਪਾਂ ਨੂੰ ਕੋਈ ਆਪਣੀ ਮੈਂਹ ਸਵਾਰ ਕਰਾਉਣੀ ਹੋਵੇ ਨਾ ਤੇ ਆਪਾਂ ਨੂੰ ਬਾਹਰ ਨਾ ਮੱਝ ਖੜਨੀ ਪਵੇ।
ਹਾਂ ਹਾਂਜੀ ਵੀ ਹਾਂ। ਬਾਕੀ ਤੁਸੀਂ ਦੱਸਿਆ ਸੀ ਵੀ ਇੱਥੇ ਲਾਗੇ ਬੰਨੇ ਵਾਲੇ ਲੋਕਲ ਵੀਰ ਵੀ ਕਾਫੀ ਜ਼ਿਆਦਾ ਆਉਂਦੇ ਆ।
ਹਾਂਜੀ, ਤੇ ਵੀਰ ਹਾਂਜੀ ਲੋਕਲ ਵੀ ਇੱਥੋਂ ਲੋਕਲ ਵੀਰ ਫਤਿਹਾਬਾਦ, ਝੰਡੇਰ ਮਹਾਂਪੁਰਖਾਂ ਦੇ, ਖੱਖ ਪਿੰਡ, ਇਹ ਵੀਰ ਆਪਣੇ ਕੋਲ ਮੱਝਾਂ ਲੈ ਕੇ ਆਉਂਦੇ ਆ ਤੇ ਆਪਾਂ ਫੀਸ ਰੱਖੀ ਆ, ਫੀਸ ਵੀਰ ਦੇ ਕੇ ਜਾਂਦੇ ਆ ਤੇ ਮੱਝ ਮਤਲਬ ਉਹਨਾਂ ਦੀਆਂ ਮਤਲਬ ਹਰੀਆਂ ਭਰੀਆਂ ਹੁੰਦੀਆਂ।
ਹਾਂਜੀ, ਠੀਕ ਹੈ ਜੀ, ਠੀਕ ਹੈ। ਹੂੰ ਅੱਛਾ, ਤੇ ਬਾਕੀ ਵੀਰ ਰਣਜੀਤ ਫੀਸ ਦਾ ਕੀ ਸਟਰਕਚਰ ਰੱਖਿਆ ਵੀ ਲੋਕਲ ਵੀ ਏਰੀਆ ਵਾਲੇ ਵੀਰ ਆਉਂਦੇ ਆ, ਕਿੰਨੀ ਕੁ ਫੀਸ?
ਵੀਰ ਪੰਜ ਸੌ ਰੁਪਇਆ ਫੀਸ ਰੱਖੀ ਆਪਾਂ ਮਾਲੀ ਦੀ।
ਆ, ਬਿਲਕੁਲ ਜਾਇਜ਼ ਆ, ਨਾਲੇ ਮਾਲੀ ਦੀ ਸਿਹਤ ਸੂਤ ਵੀ ਕਿਉਂਕਿ ਹਰ।
ਹਾਂਜੀ ਹਾਂਜੀ ਵੀਰ ਜੀ, ਇੱਥੋਂ ਨਾ ਵੀ ਦੁਖੀ ਹੋ ਕੇ ਆਉਂਦੇ ਆ ਲੋਕ ਝੋਟੇ ਕੋਲ, ਵੀ ਆਂਦੇ ਵੀ ਦੋ ਵਾਰੀ ਟੀਕਾ ਭਰਾਇਆ, ਤਿੰਨ ਵਾਰੀ ਟੀਕਾ ਭਰਾਇਆ, ਸਾਡੀ ਮੱਝ ਨਹੀਂ ਖਲੋਤੀ।
ਹਾਂਜੀ ਹੂੰ ਨਹੀਂ ਖਲੋਤੀ।
ਹਾਏ ਹਾਏ, ਤੇ ਉਹਨਾਂ ਦੇ ਹੱਲ ਹੋਏ ਆ, ਮੱਝਾਂ ਖਲੋਤੀਆਂ ਵਾ।
ਹਾਂ
ਕੋਈ ਪਿੰਡ ਚੋਂ ਹੀ ਪੁੱਛ ਸਕਦਾ ਵੀ ਇਹ ਮਤਲਬ ਐ ਮਾਲੀ ਦੀਆਂ ਮੱਝਾਂ ਕ੍ਰੋਸ ਹੋਈਆਂ ਕਿ ਨਹੀਂ ਹੋਈਆਂ।
ਲਓ ਦੋਸਤੋ, ਸਭ ਤੋਂ ਵੱਡੀ ਗੱਲ ਆ ਵੀ ਜੇਕਰ ਦੁੱਧ ਉਤਪਾਦਨ ਦਾ ਵੀਰ ਕੋਈ ਕੰਮ ਕਰਦਾ, ਡੇਅਰੀ ਦਾ ਕੰਮ ਕਰਦਾ, ਹਰ ਵਾਰ ਆਇਆ ਪਸ਼ੂ, ਹਰ ਇੱਕ ਦਾ ਮਨ ਕਰਦਾ ਵੀ ਹਰ ਵਾਰ ਆਇਆ ਪਸ਼ੂ ਹੋਵੇ ਉਹਦਾ, ਵੀ ਆਉਂਦੇ ਸਾਲ ਨੂੰ ਜਿਹੜਾ ਪਸ਼ੂ ਬਿਲਕੁਲ ਸੂਣ ਵਾਲਾ ਹੋਵੇ, ਠੀਕ ਆ ਜੀ। ਕਈ ਵਾਰ ਪਸ਼ੂ ਫੇਰ ਖਾ ਖਾਂਦੇ ਆ, ਕਈ ਵਾਰ ਟੀਕੇ ਤੇ ਨਹੀਂ ਰੁਕਦੇ, ਇਸ ਕਰਕੇ ਮਾਲੀ ਜਿਹੜੇ ਦੋਸਤੋ ਬੈਸਟ ਵੇ ਆ, ਸਭ ਤੋਂ ਜਿਹੜੀ ਪ੍ਰੈਫਰੈਂਸ ਪਹਿਲ ਜਿਹੜੀ ਆ ਉਹ ਮਾਲੀਆਂ ਦੀ ਬਿਲਕੁਲ ਜੰਪ ਨੂੰ ਦਿੱਤੀ ਗਈ ਆ। ਜੇਕਰ ਮਾਲੀ ਦੋਸਤੋ ਜੰਪ ਲਾਉਂਦਾ ਪਸ਼ੂ ਦੇ ਮੱਝਾਂ ਦੇ ਉੱਪਰ ਤੇ ਕਦੀ ਫੇਰ ਨਹੀਂ ਵੈਸੇ ਪਸ਼ੂ ਖਾਂਦਾ ਹੈਗਾ। ਤੇ ਵੀਰ ਨੇ ਬਾਕੀ ਦੱਸ ਹੀ ਦਿੱਤਾ, ਲੋਕਲ ਦੇ ਨੇੜੇ ਤੇੜੇ ਵਾਲੇ ਏਰੀਆ ਵਾਲੇ ਜਿੰਨੇ ਵੀ ਵੀਰ ਨੇ, ਠੀਕ ਆ ਜੀ, ਆਪਣੇ ਪਸ਼ੂ ਜਿਹੜੇ ਆ ਨਵੇਂ ਦੁੱਧ ਕਰਵਾਉਂਦੇ ਆ, ਠੀਕ ਆ। ਤੇ ਮਾਲੀ ਤੁਸੀਂ ਵੇਖ ਲਓ ਇੱਕ ਵਾਰੀ ਪੂਰਾ ਬਾਡੀ ਸਟਰਕਚਰ ਆਪਾਂ ਤੁਹਾਨੂੰ ਮਾਲੀ ਦਾ ਦਿਖਾ ਦਈਏ, ਫੁੱਲ ਵੱਡੀ ਹਾਈਟ ਦੇ ਵਿੱਚ ਆ। ਅੱਛਾ, ਇਹ ਆਪਣੇ ਕੋਲ ਜਿਹੜੇ ਪਹਿਲਾਂ ਮਾਲੀ ਰੱਖੇ ਸੀ ਉਹਨਾਂ ਦੀ ਔਲਾਦ ਹੀ ਹੈ ਜਾਂ ਇਹ ਟੀਕਾ ਟੂਕਾ ਲਵਾਇਆ ਸੀ ਮੱਝ ਨੂੰ?
ਵੀ ਨਹੀਂ ਨਹੀਂ ਵੀਰ ਜੀ, ਉਹਨਾਂ ਦੀ ਲਾ ਦੀ ਆ।
ਅੱਛਾ, ਗਾਂ ਦੀ ਗਾਂ ਹਨਾ।
ਹਾਂਜੀ ਹਾਂਜੀ, ਆਪਣੀ ਨਾ ਪੁਰਾਣੀ ਬੀੜ ਤੁਰੀ ਆਉਣ ਡਈ ਆ।
ਅੱਛਾ ਜੀ,
ਹਾਂਜੀ, ਮੱਝਾਂ ਵੀ ਆਪਣੇ ਕੋਲ ਆਪਣੀਆਂ ਘਰ ਦੀਆਂ ਹੀ ਆ।
ਅੱਛਾ ਜੀ,
ਤੇ ਭਾਜੀ ਇਹ ਆ ਕਿ ਇਹ ਆ ਵੀ ਇਹਨੂੰ ਭਾਵੇਂ ਕੋਈ ਪੰਜ ਸਾਲ ਦਾ, ਛੇ ਸਾਲ ਦਾ ਨਿਆਣਾ ਫੜ ਕੇ ਜਿੱਥੇ ਮਰਜ਼ੀ ਖੜ ਸਕਦਾ ਵਾ, ਕੋਈ ਮਾਰਦਾ ਨਹੀਂ ਇਹ, ਇੰਨਾ ਠੰਡਾ ਮਾਲੀ ਆ।
ਹੂੰ ਅੱਛਾ, ਤੇ ਰਣਜੀਤ ਭਾਈ ਇਹ ਜੇਕਰ ਮਦਰ ਦੀ ਗੱਲ ਕਰ ਲਈਏ, ਕਿੰਨਾ ਕੁ ਦੁੱਧ ਤੁਸੀਂ ਇਹਦੀ ਮਾਂ ਦੇ ਥੱਲੇ?
ਇਹਦੇ ਵੀ ਪੰਦਰਾਂ ਤੋਂ ਸੋਲਾਂ ਲੀਟਰ ਚੋਇਆ ਜੀ ਮੱਝ ਦੇ ਮਾਂ।
ਤੇ ਮਾਂ ਇਹਦੀ ਇੱਕ ਇੱਕ ਬਾਡੀ ਸਟਰਕਚਰ ਜਾਂ ਕਰੈਕਟਰ ਕਿੱਦਾਂ ਦੇ ਸੀਗੇ, ਨੀਲੀ ਦੇ ਸੀ ਜਾਂ ਮੋਹਰਾ ਦੇ ਸੀ?
ਇਹ ਵੀਰ ਜੀ ਇਹੋ ਹੀ ਚੀਜ਼ਾਂ ਜੋ ਤੁਹਾਨੂੰ ਆ ਸਾਹਮਣੇ ਆ ਨਾ, ਇਹੋ ਹੀ ਰਵਾ ਸਾਡੇ ਪੁਰਾਣਾ ਤੁਰਿਆ ਆਉਣ ਡਿਆ।
ਠੀਕ ਹੈ ਜੀ। ਲਓ ਦੋਸਤੋ, ਇੱਕ ਵਾਰੀ ਆਪਾਂ ਤੁਹਾਨੂੰ ਮੋਟੇ ਤੌਰ ਤੇ ਕੈਮਰਾ ਮਾਰ ਕੇ ਦਿਖਾ ਦਿੰਨੇ ਆ, ਵੇਖ ਸਕਦੇ ਜੇ। ਮੈਂ ਅੱਗੇ ਵੀਰ ਨੂੰ ਕਿਹਾ ਵੀ ਕਿਸੇ ਦੀ ਅੱਖ ਇੱਕ ਬਲੈਕ, ਕਿਸੇ ਦੀਆਂ ਦੋਵੇਂ ਬਿੱਲੀਆਂ ਮਣਕੀਆਂ ਅੱਖਾਂ। ਵੀਰਾਂ ਦਾ ਵੀ ਇਸੇ ਮੱਝਾਂ ਪੁਰਾਣੇ ਰਵੇ ਦੇ ਵਿੱਚੋਂ ਨੀਲੀ ਦਾ ਪੱਖ ਸੀ ਤੇ ਉਹਦੇ ਵਿੱਚੋਂ ਜਿਹੜੀ ਜਨਰੇਸ਼ਨ ਇਹ ਤੁਰੀ ਆ ਰਹੀ ਹੈ, ਠੀਕ ਹੈ। ਕਈ ਵਾਰ ਹੋ ਸਕਦਾ ਵੀ ਮੋਹਰਾ ਦੇ ਮਾਲੀ ਤੋਂ ਕ੍ਰੋਸ ਵੀ ਕੋਈ ਪਸ਼ੂ ਜਾਂ ਉਹਨਾਂ ਤੋਂ ਟੀਕੇ ਮੋਹਰਾ ਦੇ ਰਖਵਾਏ ਹੋਣ ਨੀਲੀ ਦੇ ਮੱਝਾਂ ਨੂੰ, ਝੋਟੀਆਂ ਨੂੰ, ਤੇ ਕਿਤੇ ਨਾ ਕਿਤੇ ਜਿਹੜਾ ਪੱਖ ਆ ਉਹ ਮਦਰ ਦੇ ਉੱਪਰ ਲੈ ਜਾਂਦੀਆਂ ਰਹੀਆਂ, ਠੀਕ ਹੈ ਜੀ। ਇੱਕ ਅੱਖ ਬਿੱਲੀਆਂ ਤੇ ਇੱਕ ਅੱਖ ਬਲੈਕ ਵੀ ਆ। ਬਾਕੀ ਕੋਈ ਮਾਰਕਿੰਗ ਤੁਸੀਂ ਵੇਖ ਸਕਦੇ ਜੇ ਨਾ ਮੱਝਾਂ ਦੀ, ਝੋਟੀਆਂ ਦੀ। ਤੇ ਇਹ ਮੱਝਾਂ, ਠੀਕ ਹੈ ਜੀ। ਇੱਕ niliravi ਦੀ ਪਰਾਂ ਮੱਝ ਤੁਸੀਂ ਦੇਖ ਰਹੇ ਜੇ ਟੇਢੇ ਕੱਟ ਦੇ ਵਿੱਚ ਵੱਡ- ਵੱਡੀ ਮੱਝ ਉਹ ਵੀ ਅਹ, ਬੰਨੀ ਹੋਈ ਤੁਹਾਨੂੰ ਬਿਲਕੁਲ ਨਜ਼ਰ ਆ ਰਹੀ ਹੈ, ਠੀਕ ਆ। ਤੇ
ਉਹਦਾ ਵੀ ਭਾਜੀ ਰਿਕਾਰਡ ਜੋ ਉਹਨੂੰ ਨਾ ਸਤਵਾਂ ਮਹੀਨਾ ਜਾਣ ਡਿਆ ਅੱਜ।
ਅੱਛਾ, ਜਿਹੜੀ ਆ ਹਨਾ, ਇਹਦਾ ਫੇਸ ਮਾੜਾ ਜਿਹਾ ਇਹਨੂੰ ਕਰਾਇਓ, ਮੂੰਹ ਇਹਨੂੰ ਕਰਾ ਦਿਆ ਜੀ।
ਹਾਂਜੀ, ਤੇ ਅੱਜ ਵੀ ਉਹ ਅੱਠ ਕਿਲੋ ਦੁੱਧ ਦਿੰਦੀ ਜੋ ਦੋ ਟਾਈਮਾਂ ਦਾ।
ਆ ਲਓ ਜੀ। ਅੱਛਾ, ਸੋਲਾਂ ਕੁ ਲੀਟਰ ਹੈਗਾ ਇਹਦੇ ਥੱਲੇ।
ਹਾਂ, ਇਹ ਸੱਜਰ ਦਾ ਸੋਲਾਂ ਸਤਾਰਾਂ ਲੀਟਰ ਦੁੱਧ ਹੈਗਾ ਜੋ।
ਲਓ ਜੀ ਵੇਖੋ ਹਨਾ, ਪੂਰੀ ਅਸਲੇ ਦੀ ਆ, niliravi ਦੀ ਜਿਹੜੀ ਇੱਕ ਬਿਲਕੁਲ ਟੇਢਾ ਕੱਟ, ਡਿੰਗਾ ਕੱਟ ਮੱਝ ਵੀਰ ਦੇ ਕੋਲੇ ਵੀ ਹੈਗੀ ਹੈ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਰਵਾ ਜਿਹੜਾ ਦੋਸਤੋ ਬਿਲਕੁਲ ਤੁਹਾਨੂੰ ਜਿਹੜਾ ਵਿਖਾਉਣ ਦਾ ਮਕਸਦ ਇਹੋ ਹੀ ਹੈ ਵੀ ਜਿੰਨੇ ਪਸ਼ੂ ਆ ਸਾਰੇ ਨੀਲੀ ਟੱਚ ਆ, ਠੀਕ ਆ ਜੀ, ਨੀਲੀ ਟੱਚ।
ਤੇ ਆਹ ਇਹਦੀ ਭੈਣ ਆ ਭਾਜੀ।
ਆਹ ਇਹਦੀ ਸਿਸਟਰ ਆ ਮਾਲੀ ਦੀ।
ਹਾਂ ਹਾਂ, ਪਹਿਲਣ ਸੂਈ ਆ।
ਅੱਛਾ, ਇਹ ਪਹਿਲਣ ਸੂਈ ਆ, ਅੱਗੇ ਦੂਜੇ ਲਈ ਗੱਭਣ।
ਹਾਂ, ਇੱਕ ਮਹੀਨਾ ਹੋ ਗਿਆ ਇਹਨੂੰ ਗੱਭਣ ਹੋਈ ਨੂੰ।
ਅੱਛਾ, ਤੇ ਪਹਿਲੇ ਸੂਏ ਨੇ ਦੁੱਧ ਕਿੰਨਾ ਕੁ ਚਵਾਤਾ ਸੀ
ਵੀਰ ਜੀ ਚੌਦਾਂ ਲੀਟਰ ਦੁੱਧ ਚੋਇਆ ਇਹਦੇ ਥੱਲੇ।
ਪਹਿਲਣ ਦੇ?
ਹਾਂ ਹਾਂ, ਅੱਜ ਵੀ ਤੇਰਾਂ ਲੀਟਰ ਦੁੱਧ ਹੈਗਾ ਥੱਲੇ।
ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ।
ਲਓ ਦੋਸਤੋ, ਇਹ ਇਸੇ ਦੀ ਭੈਣ ਆ ਬਿਲਕੁਲ ਮਾਲੀ ਦੀ, ਠੀਕ ਆ, ਜਿਹੜਾ ਵੀਰ ਮਾਲੀ ਸੇਲ ਕਰਦਾ ਪਿਆ ਇਸੇ ਦੀ ਇਹ ਭੈਣ ਆ।
ਤੇ ਉਹ ਤੋਂ ਹਾਂ ਹਾਂ,
ਤੇ ਪਹਿਲਾਂ ਨੇ ਚੌਦਾਂ ਲੀਟਰ, ਤੇਰਾਂ ਤੋਂ ਪਲੱਸ ਚੌਦਾਂ ਚੌਦਾਂ ਲੀਟਰ ਦੀ ਮਿਲਕਿੰਗ ਕਰਵਾਈ ਆ। ਤੇ ਬਾਕੀ ਨੀਲੀ ਟੱਚ ਆ, ਤੁਸੀਂ ਵੇਖ ਲਓ, ਠੀਕ ਆ ਜੀ, ਅੱਖ ਉੱਖ ਬਿੱਲੀ ਆ। ਤੇ ਕਈ ਵਾਰਾਂ ਕਿਤੇ ਨਾ ਕਿਤੇ ਥੋੜਾ ਬਹੁਤਾ ਧਿਆਨ ਉੱਕ ਜਾਂਦਾ, ਖੁੱਸ ਜਾਂਦਾ, ਠੀਕ ਆ ਜੀ। ਤੇ ਉਸੇ ਬਰੀਡ ਦੇ ਵਿੱਚ ਕਿਤੇ ਨਹੀਂ ਰਿਹਾ ਜਾਂਦਾ ਗਾ, ਕਈ ਵਾਰਾਂ ਮੋਹਰਾ ਦਾ ਵੀ ਕਈ ਵਾਰ ਡਾਕਟਰ ਕੋਲ ਟੀਕਾ ਭਰ ਕੇ ਜਾ ਸਕਦਾ, ਉਹਦੇ ਵੀ ਜਿਹੜੇ ਰਿਜ਼ਲਟ ਕਿਤੇ ਨਾ ਕਿਤੇ ਫਿਰ ਗਾਂ, ਠੀਕ ਹੈ, ਕ੍ਰੋਸ ਬਰੀਡਿੰਗ ਹੋ ਜਾਂਦੀ ਹੈ।
ਇੱਦਾਂ ਤਾਂ ਭਾਜੀ ਜਿਵੇਂ ਜਿਵੇਂ ਮਾਲੀ ਬਦਲਦੇ ਗਿਆ, ਥੋੜਾ ਥੋੜਾ ਇਹਨਾਂ ਦਾ ਚੇਂਜ ਆਉਂਦਾ ਗਿਆ।
ਹੂੰ ਬਾਕੀ ਮੱਝਾਂ ਤੁਸੀਂ ਵੇਖ ਲਓ, ਠੀਕ ਆ ਜੀ। ਫਿਲਹਾਲ ਇੱਕ ਮਾਲੀ ਜਿਹੜਾ ਦੋਸਤੋ ਇਹ ਸੇਲ ਦੇ ਲਈ ਮੌਜੂਦ ਆ ਵੀਰ ਦੇ ਕੋਲ। ਇੱਕ ਵਾਰੀ ਵੀਰ ਰਣਜੀਤ ਇੱਕ ਵਾਰੀ ਲੰਮਾ ਤੋਰ ਕੇ ਦਿਖਾਈਏ ਇਹਨੂੰ। ਸੋ ਕੱਦ ਵੱਡਾ ਦੋਸਤੋ ਮਾਲੀ ਦਾ, ਠੀਕ ਆ ਜੀ। ਤੇ ਜੰਮਿਆ ਪਲਿਆ ਬਿਲਕੁਲ ਘਰ ਦਾ ਜੰਮਿਆ ਪਲਿਆ ਮਾਲੀ ਆ। ਬਰਥ ਵੀ ਇਹਦਾ ਮੈਨੂੰ ਤਾਂ ਦੋ ਹਜ਼ਾਰ ਉੱਨੀ ਦਾ ਜੀ, ਦੋ ਹਜ਼ਾਰ ਉੱਨੀ ਦਾ ਬਰਥ ਇਹਦਾ, ਠੀਕ ਆ ਜੀ।
ਹਾਂਜੀ ਹਾਂਜੀ।
ਮਾਲੀ ਦੀ ਡੇਟ ਜਿਹੜੀ ਆ ਦੋਸਤੋ, ਬਰਥ ਡੇਟ ਆ, ਉਹ ਦੋ ਹਜ਼ਾਰ ਉੱਨੀ ਆ, ਠੀਕ ਆ ਜੀ। ਅੱਗੇ ਤੁਸੀਂ ਵੇਖ ਸਕਦੇ ਜੇ ਮਾਲੀ ਮੂੰਹੋਂ ਦੰਦੀ ਜਵਾਨ ਆ, ਠੀਕ ਆ ਜੀ, ਮੂੰਹੋਂ ਦੰਦੋਂ ਜਵਾਨ ਆ। ਕੋਈ ਪੰਜ ਕੁ ਸਾਲ ਦੀ ਜਿਹੜੀ ਉਮਰ ਆ ਇਸ ਮਾਲੀ ਦੀ ਇਸ ਵਕਤ ਹੈਗੀ ਆ। ਕੱਦ ਵੱਡਾ, ਪੂਰਾ ਵੱਡਾ, ਫੁੱਲ ਵੱਡੀ ਹਾਈਟ ਦੇ ਵਿੱਚ ਆ। ਤੇ ਚੌੜੇ ਪਿੱਠ ਪੁੜੇ ਦੇ ਵਿੱਚ ਵੇਲ ਕਾਫੀ ਸੋਹਣੀ ਆ, ਕੋਈ ਅਹ, ਮਧਰੀ ਜਾਂ ਛੋਟੀ ਵੇਲ ਦਾ ਮਾਲੀ ਨਹੀਂਗਾ, ਲੰਬਾ ਵੀ ਪੂਰਾ, ਉੱਚਾ ਵੀ ਪੂਰਾ, ਠੀਕ ਆ ਜੀ। ਤੇ ਬਾਕੀ ਆ ਚੈੱਕ ਕਰੋ।
ਇਹ ਵੀਰ ਜੀ ਸ਼ੌਂਕ ਵਾਲੇ ਵੀਰ ਨੇ ਕੋਈ ਖੜ ਸਕਦਾ ਵਾ, ਬੁੱਚੜ ਤੇ ਇੱਥੇ ਭਾਜੀ ਬਹੁਤ ਆਏ ਆ।
ਹਾਂਜੀ ਹਾਂਜੀ।
ਹਾਂਜੀ, ਤੇ ਮੈਂ ਕਿਹਾ ਵੀਰ ਉਹਨਾਂ ਨੂੰ ਨਹੀਂ ਦੇਣਾ, ਸ਼ੌਂਕ ਨਾਲ ਪਾਲਿਆ ਮਾਲੀ।
ਹੂੰ ਬਾਕੀ ਤੁਹਾਡਾ ਇਹ ਇਹ ਵੀ ਅ, ਤੁਹਾਡਾ ਇਰਾਦਾ ਰਿਹਾ ਵੀ ਯਾਰ ਉਹਨਾਂ ਨੂੰ ਦੇਣਾ ਵੀ ਨਹੀਂਗਾ ਮਾਲੀ, ਹੱਥੀ ਜੰਮਿਆ ਪਲਿਆ, ਕੋਈ ਅੱਗੇ ਮਾਲ ਦੇ ਵਿੱਚ ਰੱਖਣ ਵਾਲਾ ਵੀਰ ਸਾਨੂੰ ਟੱਕਰੇ।
ਹਾਂਜੀ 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 ਹਾਂਜੀ, ਕੋਈ ਮਾਲ ਦੇ ਵਿੱਚ ਰੱਖੂਗਾ ਨਾ ਤੇ ਉਹ ਜਿਹੜਾ ਮਰਜ਼ੀ ਖੋਲ ਬੰਨ ਸਕਦਾ ਵਾ, ਯਾਦ ਕਰੂੰਗਾ ਵੀ ਵਾਕਈ ਇੰਨਾ ਠੰਡਾ ਮਾਲੀ ਹੈ।
ਹਾਂ ਹੂੰ ਲਓ ਵੀ ਦੋਸਤੋ, ਅ, ਜਿਹੜੇ ਵੀਰ ਨੂੰ ਮਾਲੀ ਲੋੜੀਂਦਾ, ਠੀਕ ਆ ਜੀ, ਉਹ ਮੌਕਾ ਨਾ ਗਵਾਇਓ ਤੁਸੀਂ। ਵੈਸੇ ਜਿਹੜੀ ਇਹਦੀ ਸਿਸਟਰ ਵੀ ਤੁਹਾਨੂੰ ਦਿਖਾਤੀ ਆ, ਉਹ ਤਾਂ ਮਿਲਕ ਰਿਕਾਰਡ ਵੀ ਤੁਹਾਨੂੰ ਦੱਸਤਾ ਵੀ ਤੇਰਾਂ ਚੌਦਾਂ ਪਹਿਲੇ ਸੂਏ ਦੁੱਧ ਭਰਾਇਆ ਉਹਨੇ। ਤੇ ਮਦਰ ਦਾ ਵੀ ਤੁਹਾਨੂੰ ਦੱਸਤਾ ਵੀਰ ਨੇ ਵੀ ਸੋਲਾਂ ਕੁ ਲੀਟਰ ਇਹਦੀ ਮਦਰ ਦੇ ਥੱਲੇ ਦੁੱਧ ਸੀ। ਤੇ ਫਿਲਹਾਲ ਪਸ਼ੂ ਤੁਹਾਨੂੰ ਦੂਜੇ ਵੀ ਆਪਾਂ ਬਾਕੀ ਦਿਖਾਤੇ ਆ ਵੀ ਨੀਲੀ ਟੱਚ ਸਾਰੇ ਪਸ਼ੂ ਆ, ਠੀਕ ਆ ਜੀ। ਤੇ ਮਾਲੀ ਫਿਲਹਾਲ ਇਹ ਸੇਲ ਦੇ ਲਈ ਮੌਜੂਦ ਆ। ਤੇ ਅੱਛਾ ਵੀਰ ਰਣਜੀਤ, ਇਹਦੀ ਕੀਮਤ ਕੀ ਰੱਖੀ, ਮੁੱਲ ਡਿਮਾਂਡ ਕੀ ਕਰਦੇ ਪਏ ਜੀ?
ਵੀਰ ਜੀ ਇੱਕ ਦਸ ਦਾ ਦੇ ਦਾਂਗੇ।
ਇੱਕ ਦਸ ਦਾ।
ਹਾਂਜੀ
ਹਾਂ ਲਓ ਵੀ, ਸੋ ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ। ਵੈਸੇ ਵੀਰ ਨੇ ਫੀਸ ਰੱਖੀ ਆ ਦੋਸਤੋ ਇਹਦੀ ਕ੍ਰੋਸਿੰਗ ਦੀ, ਠੀਕ ਆ ਜੀ, ਕ੍ਰੋਸਿੰਗ ਦੀ ਫੀਸ ਆ ਵੈਸੇ।
ਵੀਰ ਜੀ, ਖੁਸ਼ੀ ਨਾਲ ਦੇ ਕੇ ਜਾਂਦੇ ਆ, ਜੋ ਅਗਲਿਆਂ ਦੀ ਮੈਂ ਸੌਰ ਜਾਂਦੀ ਆ ਨਾ, ਤੇ ਉਹ ਅਗਲੇ ਪਤਾ ਕਹਿ ਜਾਂਦੇ ਵੀ ਮੱਝ ਖਲੋ ਗਈ ਸਾਡੀ।
ਹਾਂ, ਕੋਈ ਬਾਹਲੀ ਵੱਡੀ ਗੱਲ ਨਹੀਂ, ਪੰਜ ਸੌ ਰੁਪਈਆ।
ਹਾਂਜੀ ਹਾਂਜੀ।
ਹੂੰ ਲਓ ਵੀ ਦੋਸਤੋ, ਕਿਸੇ ਦਾ ਪਸ਼ੂ ਆਸ ਲੱਗ ਜਾਣਾ, ਗੱਭਣ ਠਹਿਰ ਜਾਣਾ, ਠੀਕ ਹੈ ਜੀ, ਤੇ ਪੰਜ ਸੌ ਦੇ ਵਿੱਚ ਕੋਈ ਬਾਹਲੀ ਵੱਡੀ ਗੱਲ ਨਹੀਂ। ਵੈਸੇ ਮਾਲੀ ਦੀ ਸਿਹਤ ਵੀ ਮੇਨਟੇਨ ਬਣੀ ਰਹਿੰਦੀ ਆ, ਉੱਥੋਂ ਜਿਹੜੀ ਇਨਕਮ ਹੁੰਦੀ ਆ, ਚਲੋ ਮਾਲੀ ਨੂੰ ਵੀ ਕੋਈ ਦਾਣਾ ਫੱਕਾ ਪੈਣਾ ਜ਼ਰੂਰੀ ਹੁੰਦਾ, ਠੀਕ ਆ ਜੀ।
ਹਾਂਜੀ।
ਤੇ ਫਿਲਹਾਲ ਤੁਸੀਂ ਮਾਲੀ ਦਾ ਪੂਰਾ ਬਾਡੀ ਸਟਰਕਚਰ ਵੇਖ ਸਕਦੇ ਜੇ, ਸੋਹਣੇ ਕੱਦ ਕਾਠ ਦਾ ਮਾਲਕ, ਫੁੱਲ ਵੱਡੀ ਹਾਈਟ। ਟੈਸਟੀਕਲ ਤੋਂ ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਫਿਰ ਆਪਾਂ ਦਿਖਾ ਦਿੰਨੇ ਆ। ਆਹ ਟੈਸਟੀਕਲ, ਠੀਕ ਆ ਜੀ, ਲੰਬੇ ਤੇ ਬਿਲਕੁਲ ਸਟ੍ਰੇਟ ਟੈਸਟੀਕਲ ਲੰਬੇ ਆ। ਲਓ ਜੀ, ਠੀਕ ਆ। ਸੋ ਇਹ ਜਿਹੜਾ ਮਾਲੀ ਦੋਸਤੋ ਵਿਕਾਊ ਆ ਵੀਰ ਰਣਜੀਤ ਦੇ ਕੋਲ, ਤੇ ਇੱਕ ਲੱਖ ਦਸ ਹਜ਼ਾਰ ਇਹਦੀ ਕੀਮਤ ਆ, ਡਿਮਾਂਡ ਜਿਹੜੀ ਇੱਕ ਲੱਖ ਦਸ ਹਜ਼ਾਰ ਆ। ਸੋ ਮੌਕੇ ਤੇ ਕੋਈ ਭੈਣ ਭਰਾ ਸੱਜਣ ਆਉਂਦਾ, ਬਿਲਕੁਲ ਮਾਲ ਦੇ ਵਿੱਚ ਰੱਖਣ ਵਾਲਾ, ਠੀਕ ਹੈ ਜੀ, ਚਾਹਵਾਨ, ਤੇ ਵਿੱਚੋਂ ਛੋੜ ਛੱਪਾ ਕੋਈ ਪ੍ਰੇਮ ਦੇ ਨਾਲ ਲਿਹਾਜ਼ ਜਾਂ ਕੋਈ ਮਾਨਤਾਨ ਉਹ ਮੌਕੇ ਤੇ ਹੋ ਜਾਊਗਾ, ਠੀਕ ਹੈ ਜੀ। ਬਾਕੀ ਸੋ ਤੁਸੀਂ ਵੇਖ ਸਕਦੇ ਜੇ ਓਵਰਆਲ ਸਾਰੀ ਬਾਡੀ ਸਟਰਕਚਰ, ਗਰਦਨ, ਠੀਕ ਹੈ ਜੀ।
ਮਾਲੀ ਭਾਜੀ ਪੂਰਾ ਚਾਰੂ ਹੈ, ਡੰਗਰਾਂ ਨਾਲ ਇੱਥੇ ਗਾਂ ਸਾਉਣ ਭਾਦੋ ਚ ਇਦਾਂ ਹੀ ਮੱਝਾਂ ਨਾਲ ਚਰਦਾ ਰਹਿੰਦਾ।
ਹੂੰ ਠੀਕ ਹੈ ਜੀ। ਤੇ ਰਣਜੀਤ, ਇੱਕ ਆਪਣੇ ਨੰਬਰ ਵੀਰ ਬੋਲ ਦਈਏ।
ਅਠਾਨਵੇਂ ਸੱਤ ਸੌ ਸੱਤਰ ਜ਼ੀਰੋ ਸੱਠ ਉਨਾਹਠ।
ਹਾਂਜੀ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਫਿਲਹਾਲ ਅੱਜ ਆਪਣੀ ਇਹ ਵੀਡੀਓ ਸੀਗੀ ਇਸ ਮਾਲੀ ਦੇ ਉੱਪਰ, ਠੀਕ ਹੈ ਜੀ। ਸੋ ਮਾਲੀ ਵੀ ਦਿਖਾਤਾ, ਬਾਕੀ ਜਿੰਨਾ ਵੀ ਵੀਰ ਦੇ ਕੋਲ ਮਾਲ ਹੈਗਾ, ਘਰ ਦਾ ਘਰੇਲੂ ਮਾਲ ਰੱਖਿਆ, ਉਹਦੇ ਵੀ ਆਪਾਂ ਤੁਹਾਨੂੰ ਦਰਸ਼ਨ ਕਰਵਾਤੇ ਆ ਵੀ ਮਾਲ ਜਿਹੜਾ ਦੋਸਤੋ ਸਾਰਾ ਨੀਲੀ ਟੱਚ ਆ ਤੇ ਇਹ ਮਾਲੀ ਵਿਕਾਊ ਆ, ਠੀਕ ਆ ਜੀ। ਬਾਕੀ ਜਿਹੜਾ ਪਸ਼ੂ ਕੋਈ ਮੌਕਾ ਬਣਿਆ, ਕੋਈ ਅੱਗੇ ਸੇਲ ਕਰਨ ਦਾ ਇਰਾਦਾ ਹੋਇਆ, ਤੇ ਉਹ ਵੀ ਤੁਹਾਨੂੰ ਬਿਲਕੁਲ ਸਮੇਂ-ਸਮੇਂ ਨਾਲ ਵੀਰ ਦਿਖਾ ਦੂਗਾ। ਵੀਡੀਓ ਦੇ ਵਿੱਚ ਹੀ ਆਪਾਂ ਦਿਖਾ ਦਾਂਗੇ ਕੋਈ ਪਸ਼ੂ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀਰ ਵੇਚਦਾ ਹੋਇਆ। ਫਿਲਹਾਲ ਇਹ ਮਾਲੀ ਵਿਕਾਊ ਆ। ਸੋ ਚਾਹਵਾਨ ਵੀਰ ਕੋਈ ਘਰੇ ਰੱਖਣ ਵਾਲਾ, ਕੋਈ ਸ਼ੌਂਕੀਆ ਵੀਰ, ਸ਼ੌਂਕੀ ਤੌਰ ਤੇ ਕੋਈ ਵੀਰ ਲੈ ਕੇ ਜਾਣਾ ਚਾਹੁੰਦਾ, ਬਿਲਕੁਲ ਮਾਲੀ ਆਪਣਾ ਜਿਹੜਾ ਮਾਲ ਦੇ ਵਿੱਚ ਰੱਖਣਾ ਚਾਹੁੰਦਾ, ਤਾਂ ਤੁਸੀਂ ਜ਼ਰੂਰ ਸੰਪਰਕ ਕਰ ਲਿਓ, ਠੀਕ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।